ਸਤਿਕਾਰਯੋਗ ਬੀਬੀ ਜਗੀਰ Kaur ਜੀ ਰਾਣੀਕੇ ਸਾਹਿਬ, ਸਤਿਕਾਰਯੋਗ ਵਿਰਸਾ Singh ਜੀ ਬਲਟੋਹਾ ਜੀ ਲੋਧੀ ਨੰਗਲ ਸਾਹਿਬ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਸਰਦਾਰ ਵੀਰ Singh ਜੀ ਲੋਪੋਕੇ ਸਾਹਿਬ, ਸਤਿਕਾਰਯੋਗ ਸਾਡੇ ਡਾਕਟਰ ਵੇਰਕਾ ਜੀ Majithia ਸਾਹਿਬ, ਜਿਨ੍ਹਾਂ ਦੀ ਬਦੌਲਤ ਅੱਜ ਇੱਥੇ ਆਪਾਂ ਸਾਰੇ ਇਕੱਤਰ ਹੋਏ ਆ, ਸਰਦਾਰ ਮਲਕੀਤ Singh ਜੀ ਏ ਆਰ ਸਾਹਿਬ Shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਪੰਚ ਸਰਪੰਚ ਚੇਅਰਮੈਨ ਸਾਹਿਬਾਨ, Shiromani Akali Dal ਦੇ ਰੀੜ੍ਹ ਦੀ ਹੱਡੀ ਬਹਾਦਰ ਜਰਨੈਲੋ ਜੁਝਾਰੂ ਵੀਰੋ, ਗੱਜ ਵੱਜ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਇਸ ਪਵਿੱਤਰ ਤੇ ਪਾਕ ਧਰਤੀ ਨੂੰ ਨਤਮਸਤਕ ਹੁੰਦੇ ਹੋਏ ਫਤਿਹ ਦਾ ਜਵਾਬ ਫਤਿਹ ਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਬੜੇ ਭਾਗਾਂ ਵਾਲੇ ਆ ਕਿ ਹਰ ਸਾਲ ਵਾਂਗੂ ਗੁਰੂ ਤੇਗ ਬਹਾਦਰ ਸਾਹਿਬ ਦੀ ਇਸ ਪਵਿੱਤਰ ਧਰਤੀ ਨੂੰ, ਜਿੱਥੇ ਲੰਮਾ ਸਮਾਂ ਉਹਨਾਂ ਨੇ ਪਰਮਾਤਮਾ ਨੂੰ ਜਿੱਥੇ ਧਿਆਇਆ ਵੀ, ਉੱਥੇ ਸਾਡੇ ਵਰਗੇ ਭੁੱਲਣਹਾਰ ਜੀਵਾਂ ਨੂੰ ਵੀ ਸੱਚੇ ਪਾਤਸ਼ਾਹ ਨਾਲ ਜੋੜਨ ਦਾ ਲੰਮਾ ਸਮਾਂ ਇਸ ਪਵਿੱਤਰ ਧਰਤੀ ਤੇ ਉਹ ਆਪ ਰਹੇ। ਅੱਜ ਆਪਾਂ ਸਾਰੇ ਸਾਚਾ ਗੁਰੂ ਲਾਧੋ ਰੇ ਮੱਖਣ ਸ਼ਾਹ ਲੁਬਾਣਾ ਜੀ ਦੇ ਅੱਜ ਦੇ ਦਿਨ ਜਦੋਂ ਬਾਈ ਮੰਜੀਆਂ ਲੱਗੀਆਂ ਸਨ, ਸੱਚੇ ਗੁਰੂ ਨੂੰ ਲੱਭਦਿਆਂ ਅੱਜ ਉਸ ਦਿਨ ਦੀ ਪਵਿੱਤਰਤਾ ਨੂੰ ਧਿਆਨ 'ਚ ਰੱਖਦਿਆਂ ਲੱਖਾਂ ਹੀ ਲੋਕ ਇਸ ਕਾਨਫਰੰਸ ਤੇ ਵੀ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋ ਕੇ ਗੁਰੂ ਸਾਹਿਬ ਦੀ ਖੁਸ਼ੀ ਲੈਣ ਵਾਸਤੇ ਵੀ ਆਏ ਆ। ਨਾਲ ਅੱਜ ਇਸ ਗੱਲ ਦਾ ਵੀ ਆਪਾਂ ਤਿਉਹਾਰ ਮਨਾਉਂਦੇ, ਜਿਵੇਂ ਮੱਖਣ ਸ਼ਾਹ ਲੁਬਾਣਾ ਜੀ ਨੇ ਸੱਚਾ ਗੁਰੂ ਲੱਭਿਆ, ਉਸੇ ਤਰ੍ਹਾਂ ਅੱਜ ਭਰਾ ਆਪਣੀ ਭੈਣ ਦੀ ਰੱਖਿਆ ਖਾਤਰ, ਉਹਦੀ ਖੁਸ਼ੀ ਖਾਤਰ, ਉਹਦੀ ਚੜ੍ਹਦੀ ਕਲਾ ਖਾਤਰ ਵੀ ਇੱਕ ਦੂਜੇ ਨਾਲ ਅੱਜ ਦਾ ਦਿਨ ਵੀ ਮਨਾਇਆ ਜਾਂਦਾ। ਭਰਾਵੋ, ਮੈਂ ਸਮਝਦਾ ਕਿ ਸਰਕਾਰਾਂ ਦਾ ਕੰਮ ਵੀ ਕੁਝ ਇਹੋ ਜਿਹਾ ਹੀ ਹੁੰਦਾ। ਕਨਸਟੀਟਿਊਸ਼ਨ 'ਚ ਬੜੇ ਸਾਫ਼ ਲਫ਼ਜ਼ਾਂ 'ਚ ਇਹ ਗੱਲ ਲਿਖੀ ਹੈ ਕਿ ਸਰਕਾਰ ਇੱਕ ਵੈਲਫੇਅਰ ਸੂਬਾ ਹੁੰਦਾ ਹੈ, ਲੋਕਾਂ ਦੇ ਭਲੇ ਵਾਸਤੇ ਹਿੰਦੁਸਤਾਨ 'ਚ ਸਰਕਾਰਾਂ ਬਣਦੀਆਂ ਨੇ। ਮਗਰ ਅੱਜ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਦੇ ਦਿਨ ਭਾਵੇਂ ਕਾਨਫਰੰਸ ਤਾਂ ਸਾਡੇ ਕਾਂਗਰਸੀ ਵੀਰ ਵੀ ਕਰ ਰਹੇ ਆ, ਮਗਰ ਅੱਜ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿਸ ਧਰਤੀ ਤੇ ਤੁਸੀਂ ਆਏ ਹੋ, ਜਿਸ ਧਰਤੀ 'ਚ ਸੱਚਾ ਗੁਰੂ ਲਾਧੋ ਰੇ, ਉਸ ਗੱਲ ਦੀ ਚਰਚਾ ਚੱਲਦੀ ਹੈ, ਕਦੋਂ Punjab ਦੇ ਲੋਕਾਂ ਨੂੰ ਉਹ ਸੱਚੀ ਸੁੱਚੀ ਸਰਕਾਰ ਮਿਲੂ ਜਿਹੜੇ Punjab ਦੇ ਲੋਕਾਂ ਨਾਲ ਕੀਤੇ ਹੋਏ ਵਾਅਦੇ ਤੁਸੀਂ ਕਦੇ ਪੂਰੇ ਕਰੋਗੇ? ਮੈਂ ਏ ਆਰ ਸਾਹਿਬ ਨੂੰ ਤੇ ਸਰਦਾਰ Badal ਨੂੰ ਤੇ ਇੱਕ ਇੱਕ ਵਰਕਰ ਨੂੰ ਜਿਹੜਾ ਇੱਥੇ ਆਇਆ, ਤੁਹਾਨੂੰ ਇਸ ਗੱਲ ਦੀ ਵਧਾਈ ਦਿੰਦਾ। Badal ਸਾਹਿਬ, ਇਹ ਪਹਿਲੀ ਵਾਰੀ ਹੋਇਆ ਕਿ ਮੈਨੂੰ ਲੱਗਦਾ ਕਿਸੇ ਹਲਕੇ 'ਚ ਅਸੀਂ ਬੱਸ ਬੁੱਸ ਨਹੀਂ ਦਿੱਤੀ। ਜਿਹੜਾ ਚੱਲ ਕੇ ਆਇਆ ਅੱਜ ਆਪ ਹੀ ਚੱਲ ਕੇ ਆਇਆ। ਅਸੀਂ ਵੀ ਸਾਰਿਆਂ ਨੇ ਸਲਾਹ ਕੀਤੀ ਕਿ ਐਤਕੀ ਬੱਸ ਨਹੀਂ ਕੋ ਦੇਣੀ। ਵੇਖ ਵੇਖਣਾ ਅੱਜ ਕਰੰਟ ਕਿੰਨਾ ਬੰਦਿਆਂ 'ਚ, ਕਿਉਂਕਿ ਜੇ ਇਹਨਾਂ 'ਚ ਕਰੰਟ ਹੋਊਗਾ ਤੇ ਸਾਡੇ ਵਰਗੇ ਵੀ ਕਰੰਟ ਮਾਰਨ ਜੋਗੇ ਹੋਣਗੇ। ਤੇ ਅੱਜ ਨਜ਼ਾਰਾ ਆ ਗਿਆ। Badal ਸਾਹਿਬ, ਕਿਸੇ ਨੇ ਇੱਕ ਬੱਸ ਨਹੀਂ ਦਿੱਤੀ, ਸੁਨੇਹੇ ਜ਼ਰੂਰ ਲਾਤੇ ਕਿ ਜਿਨ੍ਹਾਂ ਨੂੰ ਸਰਦਾਰ Badal ਦੀ ਪਾਲਿਸੀਆਂ ਪਸੰਦ ਸੀ, ਜਿਹੜੇ ਸਰਦਾਰ Sukhbir Singh ਜੀ Badal ਦਾ ਸਤਿਕਾਰ ਕਰਦੇ ਆ, ਤੇ ਅੱਜ ਜ਼ਰੂਰ ਇੱਥੇ ਪਹੁੰਚਣ ਦਾ ਕੰਮ ਕਰਿਓ। ਜਿੱਥੇ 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 ਆਪਾਂ ਗੁਰੂ ਸਾਹਿਬ ਦੀਆਂ ਖੁਸ਼ੀਆਂ ਵੀ ਲੈ ਕੇ ਜਾਵਾਂਗੇ, ਉੱਥੇ ਵਿਚਾਰ ਵੀ ਸੁਣ ਕੇ ਜਾਵਾਂਗੇ। ਮੈਂ ਦੂਜੀ ਇਸ ਗੱਲ ਦੀ ਤੁਹਾਨੂੰ ਵਧਾਈ ਦਿੰਦਾ, Badal ਸਾਹਿਬ, ਕਾਂਗਰਸ ਪਾਰਟੀ ਨੇ ਪੰਡਾਲ ਜ਼ਰੂਰ ਲਾ ਲਿਆ ਵੇਖੋ ਵੇਖੀ, ਤੇ ਦਬਾਅ ਵੀ ਬੜਾ ਸੀ ਉਹਨਾਂ ਤੇ ਕਿ ਸਾਡੀ ਸਰਕਾਰ ਹੈ, ਸਾਡਾ ਪਹਿਲਾ ਪ੍ਰੋਗਰਾਮ ਹੈ ਤੇ Akali Dal ਤੋਂ ਵੱਡਾ ਕਰਨਾ, ਮਗਰ ਉਹ ਕੰਮ ਵੀ ਫੇਲ ਹੋ ਗਿਆ। ਇੱਕ ਤਾਂ ਗਾਉਣ ਵਾਲਾ ਲਾਉਣਾ ਪੈ ਗਿਆ, ਲੋਕ ਵੜਦੇ ਨਹੀਂ ਸੀ ਉਸ ਪੰਡਾਲ ਦੇ ਅੰਦਰ, ਤੇ ਗਾਉਣ ਵਾਲੇ ਦਾ ਨਾਂ ਵੀ ਮੈਂ ਦੱਸ ਦਿੰਦਾ। ਕਈ ਵਾਰੀ ਹੁੰਦਾ ਨਾ Majithia ਐਵੇਂ ਝੂਠ ਮਾਰੀ ਜਾਂਦਾ, Majithia ਨਹੀਂ ਝੂਠ ਬੋਲਦਾ ਤਦੇ ਚੀਕਾਂ ਵੱਜਦੀਆਂ ਹੁੰਦੀਆਂ ਕਈ ਕਾਂਗਰਸੀਆਂ ਦੀਆਂ। ਇਹਨੇ ਮਨਪ੍ਰੀਤ ਸੰਧੂ, ਮਨਪ੍ਰੀਤ ਸੰਧੂ ਇੱਕ ਗਾਇਕ ਲਾਇਆ, ਉਹਦੇ ਮਗਰ ਇੱਕ ਹੋਰ ਲਾਇਆ ਕਿ ਜੇ ਇਹਦੇ ਕਰਕੇ ਨਾ ਆਉਣ ਤੇ ਦੂਜੇ ਨੂੰ ਸੁਣਦੇ ਸੁਣਦੇ ਭਾਵੇਂ ਆ ਜਾਣ। ਤੇ ਤੀਜਾ ਜਿਹੜੇ ਆਮ ਆਦਮੀ, ਨਾਂ ਤਾਂ ਆਮ ਆਦਮੀ ਦਾ ਰੱਖਿਆ, ਮਗਰ ਲੋਕ ਸਮਝ ਗਏ ਇਹ ਵੀ ਲੁੱਚਪੋ ਪਾਰਟੀ ਹੈ। ਉਹਨਾਂ ਨੇ ਵੀ ਬੜਾ ਆਪਦਾ ਟੈਂਟ ਟੁੰਟ ਜਿਹਾ ਲਾਇਆ ਸੀ, ਪੰਜ ਸੱਤ ਸੌ ਕੁਰਸੀ ਲਾਈ ਸੀ, ਕਹਿੰਦੀ ਉਹ ਵੀ ਟਾਮੀ ਟਾਮੀ ਭਰੀ ਆ। ਕਹਿਣ ਦਾ ਭਾਵ ਕਿ ਅੱਜ ਭਾਵੇਂ ਉਹਨਾਂ ਨੇ ਬੱਸਾਂ ਵੀ ਦੇ ਦਿੱਤੀਆਂ, ਗਾਉਣ ਵਾਲੇ ਵੀ ਲਾਤੇ, ਸਭ ਕੁਝ ਕਰਤਾ, ਮਗਰ ਅੱਜ ਇਹ ਠਾਠਾ ਮਾਰਦਾ ਇਕੱਠ ਇਸ ਗੱਲ ਦਾ ਸਬੂਤ ਹੈ ਕਿ ਭਾਵੇਂ ਸਰਕਾਰ ਬਦਲ ਗਈ ਹੈ, ਮਗਰ ਅੱਜ ਵੀ ਦਿਲਾਂ ਤੇ ਜੇ ਲੋਕਾਂ ਦੇ ਕੋਈ ਰਾਜ ਕਰਦਾ ਤੇ ਉਹ Shiromani Akali Dal ਕਰਦਾ, ਸਰਦਾਰ Badal ਕਰਦੇ ਆ। ਮੈਂ Badal ਸਾਹਿਬ, ਇਸ ਗੱਲ ਦਾ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਵੇਰ ਦਾ ਰੌਲਾ ਪਾਇਆ ਸੀ ਕਿ ਕੈਪਟਨ ਅਮਰਿੰਦਰ Singh ਆਊ। ਪਤਾ ਤਾਂ ਤੁਹਾਨੂੰ ਵੀ ਸੀ ਤੇ ਪਤਾ ਮੈਨੂੰ ਵੀ ਸੀ। ਇੱਥੇ ਹੈਲੀਕਾਪਟਰ ਸਠਿਆਲੇ ਕਾਲਜ 'ਚ ਉਹਨਾਂ ਨੇ ਲਾਇਆ ਸੀ ਬੜਾ ਚਾਮ-ਤਾਮ ਕਿ ਹੈਲੀਕਾਪਟਰ ਉਤਰੂ ਉਤਰੂ ਉਤਰੂ, ਮਗਰ ਕਹਿੰਦੇ ਉਹ ਅੱਜ ਨਹੀਂ ਉਤਰੂ, ਅੱਜ ਕਹਾਣੀ ਮੁੱਕ ਗਈ। ਭਰਾਵੋ, ਲੋਕਾਂ ਨਾਲ ਵੀ ਇਹੀ ਹਾਲ ਹੋਇਆ ਪਿਆ। ਤੇ Badal ਸਾਹਿਬ, ਅੱਜ ਹਾਲਾਤ ਵੀ ਕੁਝ ਇਹੋ ਜਿਹੇ ਬਣੇ ਆ। ਵੇਖੋ, ਮੈਂ ਵਿਧਾਨ ਸਭਾ 'ਚ ਵੀ ਇਹ ਗੱਲ ਕਹੀ ਤੇ ਅੱਜ ਮੈਂ ਉਸ ਗੱਲ ਨੂੰ ਦੁਹਰਾਉਣਾ। ਜਦੋਂ ਬੋਲਣ ਦਾ ਮੌਕਾ ਮਿਲਿਆ ਮੇਰੇ ਨੂੰ ਵੀ, ਮੇਰੇ ਵਰਗੇ ਨੂੰ ਵੀ ਹਰਾਉਣ ਵਾਸਤੇ ਕਹਿ ਲੋ ਜਾਂ ਉਹ ਜਟਕੀ ਭਾਸ਼ਾ 'ਚ ਕਹਿ ਲੋ ਠੋਕਣ ਵਾਸਤੇ ਇਹਨਾਂ ਨੇ ਬੜੇ ਸ਼ੜਯੰਤਰ ਰਚੇ। ਮੈਂ ਤਾਂ ਗਰੀਬ ਦੇ ਪੱਲੇ ਕੀ ਆ, ਮੈਂ ਤਾਂ ਲੱਲੂ ਕਰੇ ਕਵੱਲੀ, ਰੱਬ ਸਿੱਧੀ ਪਾਵੇ। ਮੇਰੇ ਹਲਕੇ ਵਾਲੇ ਆਏ ਆ, ਇਹਨਾਂ ਨੂੰ ਪਤਾ ਮੇਰੀ ਤਾਂ ਘਰ ਦੀ ਵੀ ਮੈਨੂੰ ਵੋਟ ਨਹੀਂ ਪਾਉਣ ਆਈ, ਤੁਹਾਨੂੰ ਪਤਾ ਨਾ ਇਸ ਗੱਲ ਦਾ, ਇਹਨਾਂ ਨੂੰ ਪਤਾ। ਇਹ ਨਹੀਂ ਕਈ ਮਹਿਸੂਸ ਕਰ ਜਾਣਗੇ ਐਵੇਂ ਦੰਦੀਆਂ ਕੱਢਦੇ ਜਾਂਦੇ ਕਾਂਗਰਸੀ ਵੀਰ ਕੀ ਕਿਤੇ ਬਣਦੀ ਨਹੀਂ ਦੋਵਾਂ ਦੀ, ਸਾਡੀ ਵਧੀਆ ਬਣਦੀ, ਤੁਹਾਡੇ ਵਾਲਾ ਹਾਲ ਨਹੀਂ, ਵਧੀਆ ਬਣਦੀ ਹੈ। ਰੌਲਾ ਇਹ ਹੈ ਕਿ ਨਿਆਣੇ ਛੋਟੇ ਛੋਟੇ ਸੀ ਤੇ ਉਹਨਾਂ ਨੇ ਕਿਹਾ ਜਾਂ ਨਿਆਣੇ ਸਾਂਭ ਲਾ ਤਾਂ ਜਦ ਤੈਨੂੰ ਵੋਟ ਪਾਉਣ ਆ ਜਾ। ਮੈਂ ਕਿਹਾ ਭਗਵਾਨ ਨੇ ਤੂੰ ਭਾਵੇਂ ਨਿਆਣੇ ਹੀ ਸਾਂਭ, ਇਹ ਕੰਮ ਵੀ ਵੱਡਾ ਜ਼ਿੰਮੇਵਾਰੀ ਦਾ, ਤੂੰ ਇਹ ਫਿਕਰ ਲਾ ਦੇ। ਮੇਰਾ ਕਹਿਣ ਦਾ ਭਾਵ ਕਿ ਮੇਰੀ ਇਕੱਲੇ ਦੀ ਵੋਟ ਜੇ ਮੈਂ ਜਿੱਤਿਆ ਤੇ ਭਰਾਵੋ ਤੁਹਾਡੀ ਬਦੌਲਤ ਜਿੱਤਿਆ, ਤੁਹਾਡੇ ਸੰਗਤ ਦੇ ਪਿਆਰ ਬਦੌਲਤ ਜਿੱਤਿਆ। ਤੇ ਮੈਂ ਇਸ ਗੱਲ ਦੀ ਜਿੱਥੇ ਵਧਾਈ, ਮੈਂ ਵਿਧਾਨ ਸਭਾ ਦੇ ਅੰਦਰ ਮੈਂ ਵਿਧਾਨ ਸਭਾ ਦੇ ਅੰਦਰ ਇਹ ਗੱਲ ਕੀਤੀ। ਮੈਂ ਕਿਹਾ ਉਹਦਾ ਉਹ ਜਿਹੜਾ ਦਿੱਲੀਓਂ ਬਾਰ-ਬਾਰ ਲਿਆਉਂਦੇ ਸੀ ਨਾ, ਜਿਹੜਾ ਹੁਣ ਨਹੀਂ ਆਉਂਦਾ, ਉਹਨੂੰ ਕੋਈ ਕਹਿ ਦੇ ਆ Punjab ਨੂੰ ਚੱਲੀਏ ਤੇ ਉਹ ਦੂਜੇ ਪਾਸੇ ਨੂੰ ਭੱਜ ਜਾਂਦਾ, ਕਹਿੰਦਾ ਮੰਜੇ ਥੱਲੇ ਵੜ ਜਾਂਦਾ। ਮੈਂ ਕਿਹਾ ਉਹ ਗੱਟੂ ਜੇ ਦਾ ਵੀ ਧੰਨਵਾਦ ਕਰੇ। ਜਿੱਥੇ ਮੈਂ ਕਿਹਾ ਸਭ ਤੋਂ ਪਹਿਲਾਂ ਸੱਚੇ ਪਾਤਸ਼ਾਹ ਦਾ ਧੰਨਵਾਦ, ਜਿੱਥੇ ਫੇਰ Punjab ਦੇ ਮਾਝੇ ਦੇ ਲੋਕਾਂ ਦਾ ਧੰਨਵਾਦ, ਉੱਥੇ ਮੈਂ ਕਿਹਾ ਮੇਰਾ ਜੀ ਪੂਰਾ ਭਰੂ ਨਹੀਂ ਜੇ ਮੈਂ ਇਹਨਾਂ ਦੋਵਾਂ ਜੀਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਦੀ ਬਦੌਲਤ ਮੇਰੀ ਜਿੱਤ ਹੋਈ ਹੈ। ਸੁਭਾਵਿਕ ਹੈ, ਲੋਕਾਂ ਨੇ ਵੋਟਾਂ ਦਿੱਤੀਆਂ, ਉਸ ਗੁਰੂ ਦੀ ਮਿਹਰ ਹੋ ਗਈ, ਸਾਡੇ ਵਰਗਾ ਪਾਰ ਲੰਘ ਗਿਆ। ਮਗਰ ਮੈਂ ਕਿਹਾ ਅੱਠ ਗੇੜੇ ਅੱਠ ਗੇੜੇ ਮੇਰੇ ਹਲਕੇ 'ਚ ਉਹ ਦਿੱਲੀ ਦੇ ਨਿੱਕੂ ਜੇ ਨੇ ਮਾਰੇ, ਨਿੱਕੂ ਜੇ ਨੇ, ਤੇ ਮੇਰੇ ਤੇ ਗੁੱਸਾ ਕਰ ਗਏ ਕਿ ਉਹਨੂੰ ਗੱਟੂ ਜਾਂ ਨਿੱਕੂ ਕਿਉਂ ਬੁਲਾਉਂਦਾ। ਮੈਂ ਕਿਹਾ ਮੈਂ ਤਾਂ ਉਹਦਾ ਨਾਂ ਨਹੀਂ ਲਿਆ, ਤੁਹਾਡੇ ਢਿੱਡ ਪੀੜ ਕਿਉਂ ਹੁੰਦੀ ਹੈ? ਤੁਹਾਡੂ ਜਾਂ ਤਾਂ ਐ ਕਹਿ ਦਿਓ ਕਿ ਇਹ ਸਾਰੇ ਤੁਹਾਡੇ, ਹੋਰ ਕਿਸੇ ਦਾ ਹੈ ਨਹੀਂ। ਤੇ ਮੇਰੇ ਵੀਰੋ ਬੜਾ ਚੀਕ ਝਾੜਾ ਪੈ ਗਿਆ। ਮੈਂ ਕਿਹਾ ਹਲੇ ਮੈਂ ਤਾਂ ਮਾੜੀ ਜੀ ਪੂੰਛ ਤੇ ਪੈਰ ਧਰਿਆ ਤੇ ਤੁਸੀਂ ਇੰਨੀਆਂ ਚੀਕਾਂ ਨਿਕਲ ਗਿਆ, ਮੇਰੇ ਬਾਰੇ ਤਾਂ ਦੋ ਦੋ ਢਾਈ ਸਾਲ ਪਤਾ ਨਹੀਂ ਕੀ ਕੁਝ ਬੋਲਦੇ ਆਏ ਤੇ ਇੱਕ ਕੰਮ ਨਹੀਂ ਹੋਇਆ।
ਜ਼ਮਾਨਤ ਜ਼ਬਤ ਹੋ ਗਈ, ਉਹ ਦਸ ਹਜ਼ਾਰ ਵੋਟ ਤੋਂ ਕੰਮ ਥੱਲੇ ਥੱਲੇ ਰਹਿ ਗਿਆ। ਤੇ ਫੇਰ ਮੈਂ ਇੱਕ ਦਿਨ ਇਹ ਗੱਲ ਵੀ ਆਖਤੀ, ਮੈਂ ਕਿਹਾ ਉਹ ਦੂਜੇ ਦਾ ਵੀ ਧੰਨਵਾਦ ਕਰਿਓ ਜਿਹੜਾ ਤੁਹਾਡੀ, ਜਿਹਨੂੰ ਨਵਜੋਤ Singh ਸਿੱਧੂ ਪਿਆਰ ਨਾਲ ਅੱਜ ਕੱਲ ਤਾਂ ਕਹਿੰਦਾ ਨਾ ਰਾਹੁਲ ਗਾਂਧੀ ਜੀ, ਕੀ ਬੋਲਿਓ ਮਾੜਾ ਜਿਹਾ, ਪੱਪੂ, ਜਿਹਨੂੰ ਪਹਿਲਾਂ ਪੱਪੂ ਬੁਲਾਉਂਦਾ ਹੁੰਦਾ ਸੀ, ਜਿਹਨੂੰ ਕਹਿੰਦਾ ਸੀ ਇਹਨੂੰ ਸਕੂਲੇ ਘਲਾਓ, ਇਹਨੂੰ ਹਲੇ ਇੰਨੀ ਸਮਝ ਨਹੀਂ। ਮੈਂ ਕਿਹਾ ਉਹਦਾ ਵੀ ਧੰਨਵਾਦ ਕਰਿਓ, ਕਿਉਂਕਿ ਮੈਂ ਕਿਹਾ ਉਹ ਪਿਓ ਦੇ ਪੋਤੇ ਵੀ ਐਡੀ ਬਖਸ਼ਿਸ਼ ਹੈ ਕਿ ਜਿੱਥੇ ਜਾ ਕੇ ਆਪਦਾ ਹੈਲੀਕਾਪਟਰ ਲਾਉਂਦਾ ਉੱਥੇ ਤਾਂ ਕਾਂਗਰਸ ਦਾ ਭੋਗ ਹੀ ਪਾ ਆਉਂਦਾ। ਤੇ ਜਿੱਦਣ ਆਉਣਾ ਸੀ, ਕਿਉਂ ਜੀ ਨੰਗਲ ਜੀ ਆਉਣਾ ਸੀ ਆਪਣੇ ਹਲਕੇ 'ਚ, ਮੈਂ ਕਹਿਤਾ ਕਿ ਜ਼ਰੂਰ ਆਵੇ, ਕਿੱਥੇ ਮੌਸਮ ਖਰਾਬ ਨਾ ਹੋ ਜੇ ਅੱਜ ਵਾਂਗੂ ਤੇ ਕਿੱਥੇ ਉਤਰੇ ਨਾ ਤੇ ਸਾਡੇ ਵਰਗੇ ਦਾ ਨੁਕਸਾਨ ਹੋ ਜੇ। ਮੈਂ ਕਿਹਾ ਉਹਦਾ ਵੀ ਧੰਨਵਾਦ ਕਰਿਓ, ਉਹਦਾ ਹੈਲੀਕਾਪਟਰ ਪੱਚੀ ਹਲਕਿਆਂ ਚੋਂ ਮਾਝੇ ਚੋਂ ਕੱਲੇ ਮਜੀਠੇ ਹੀ ਉਤਰਿਆ ਤੇ ਤੇਈ ਹਜ਼ਾਰ ਨਾਲ ਕਾਂਗਰਸ ਦਾ ਭੋਗ ਪਾ ਕੇ ਉਹ ਵੀ ਗਿਆ। ਮੈਂ ਕਿਹਾ ਦੋਵਾਂ ਦਾ ਧੰਨਵਾਦ ਕਰ। ਮਗਰ ਮੇਰੇ ਵੀਰੋ ਅੱਜ ਹਾਲਾਤ ਕੁਝ ਇਹੋ ਜਿਹੇ ਬਣੇ ਪਏ ਆ, ਮੈਂ ਕਿਹਾ ਕਿਤੇ ਕਾਂਗਰਸੀ ਇਸ ਗੱਲ ਦਾ ਭੁਲੇਖਾ ਨਾ ਖਾ ਜਾਣ ਕਿ ਇਹਨਾਂ ਦੀਆਂ ਰੰਗ ਬਰੰਗੀਆਂ ਬੋਚਵੀਆਂ ਪੱਗਾਂ, ਤੁਹਾਡੇ ਸੋਹਣੇ ਸੋਹਣੇ ਕੱਪੜੇ ਤੇ ਥਾਂ ਤੁਹਾਨੂੰ ਵੋਟਾਂ ਪੈ ਗਈਆਂ। ਮੈਂ ਕਿਹਾ ਤੁਹਾਡੇ ਚੋਂ ਕਈ ਮੈਨੂੰ ਫੋਨ ਕਰਿਆ ਕਰਦੇ ਸਨ ਇਲੈਕਸ਼ਨ ਤੋਂ ਪਹਿਲਾਂ ਕਿ ਮਾੜਾ ਜਿਹਾ Sukhbir Singh Badal ਤੇਰਾ ਭਾਈਆ ਤੇ ਇਹ ਹੋਮ ਡਿਪਾਰਟਮੈਂਟ ਹੈ ਇਹਦੇ ਕੋਲ, ਮਾੜਾ ਜਿਹਾ ਪਤਾ ਤਾਂ ਕਰੀ ਅਸੀਂ ਜਿੱਤਾਂਗੇ ਕਿ ਹਾਰਾਂਗੇ। ਕਹਿਣ ਦਾ ਭਾਵ ਕਿ ਤਕੋਣੀ ਲੜਾਈ ਹੋਈ ਸੀ Punjab 'ਚ। ਇਹ ਜਿਹੜੇ ਦਿੱਲੀੋਂ ਪਾਰਟੀ ਆਈ ਸੀ ਉਹਨਾਂ ਨੇ ਪ੍ਰਚਾਰ ਹੀ ਏਡਾ ਦੱਬਤਾ ਸੀ ਕਿ ਕਈ ਸਾਡੇ ਵੀ ਬੁੰਦਲ ਬੁੰਦਲ ਜੇ ਗਏ ਸੀ, ਥੋੜਾ ਗੁੱਸਾ ਨਾ ਕਰ ਜਿਓ, ਰਹਿੰਦੇ ਸਾਡੇ ਨਾਲ ਹੀ ਸੀ ਮਗਰ ਗੱਲਾਂ 'ਚ ਫਸ ਗਏ। ਉਹਨਾਂ ਨੇ ਇਹ ਪ੍ਰਚਾਰ ਕਰਤਾ ਸੀ ਕਿ ਸੌ ਸੀਟਾਂ ਸਾਡੀਆਂ ਆਉਣਗੀਆਂ। ਮੈਂ ਵਿਧਾਨ ਸਭਾ 'ਚ ਆਖਿਆ, ਮੈਂ ਕਿਹਾ ਸੌ ਤਾਂ ਨਹੀਂ, ਇੱਕ ਸੌ ਵੀਹ ਆ ਗਈ ਤੁਹਾਡੀ, ਵੀਹ ਕੁ ਬੈਠੇ ਹੋ, ਸੌ ਪਤਾ ਨਹੀਂ ਕਿੱਧਰ ਭੱਜ ਗਏ ਤੁਹਾਡੇ। ਹਾਲਾਤ ਉਹੋ ਜਿਹੇ ਬਣੇ। ਅੱਜ ਹਾਲਾਤ ਪ੍ਰਚਾਰ ਉਦੋਂ ਐਡਾ ਜ਼ਬਰਦਸਤ ਸੀ ਕਿ ਕਾਂਗਰਸ ਨੂੰ ਵੀ ਸਮਝ ਨਹੀਂ ਆਉਂਦੀ ਸੀ ਕਿ ਜਿੱਤਾਂਗੇ ਕਿ ਹਾਰਾਂਗੇ। ਮੈਂ ਸਪੀਕਰ ਸਾਹਿਬ ਨੂੰ ਸੰਬੋਧਨ ਹੁੰਦੇ ਇਹ ਗੱਲ ਕਹੀ, ਮੈਂ ਕਿਹਾ ਤੁਸੀਂ ਵੀ ਫੋਨ ਕਰਕੇ ਪੁੱਛ ਲੈਂਦੇ ਸੋ ਕਿ ਬਣੂ ਕੀ। ਮੈਂ ਕਿਹਾ ਅੱਜ ਸਤੱਤਰ ਸੀਟਾਂ ਆ ਗਿਆ ਤੇ ਤੁਸੀਂ ਐ ਸਮਝਦੇ ਹੋ ਕਿ ਸ਼ਿਕਾਰੀ ਬਣ ਗਏ, ਅੰਨੇ ਥੱਲੇ ਬਟੇਰ ਆ ਜੇ ਨਾ ਤੇ ਉਹਨੂੰ ਭੁਲੇਖਾ ਪੈ ਜਾਂਦਾ ਸ਼ਿਕਾਰੀ ਬਣ ਗਏ ਆ। ਮੈਂ ਕਿਹਾ ਉਹ ਹਾਲ ਤੁਹਾਡਾ ਹੋ ਗਿਆ। ਮੈਂ ਕਿਹਾ ਤੁਸੀਂ ਇਸ ਲਈ ਨਹੀਂ ਜਿੱਤੇ ਕਿ ਤੁਹਾਡੇ ਕੱਪੜੇ ਸੋਹਣੇ ਸੀ ਜਾਂ ਤੁਹਾਡੀਆਂ ਗੱਲਾਂ ਜਿਹੜੀਆਂ ਤੁਸੀਂ ਸੁਣਾਉਂਦੇ ਸੀ ਉਹ ਦਮ ਸੀ। ਤੁਸੀਂ ਜਿੱਤੇ ਇਸ ਲਈ ਕਿ ਪਹਿਲੀ ਵਾਰੀ ਹੋਇਆ ਸੀ ਕਿ ਤੁਸੀਂ ਕੱਲੇ ਕੱਲੇ ਘਰ ਆਪ ਦੇ ਫਾਰਮ ਭੇਜੇ। Punjab 'ਚ ਨਾ ਜ਼ਬਾਨ ਨੂੰ ਬੜੀ ਵੱਡੀ ਗੱਲ ਕਹਿੰਦੇ ਆ, ਕਹਿੰਦੇ ਜ਼ਬਾਨ ਹੋ ਗਈ ਹੁਣ ਮਰ ਜਾਂਗੇ ਮਗਰ ਪਿੱਛੇ ਨਹੀਂ ਹਟਾਂਗੇ। ਕਿਸੇ ਨੇ ਰਜਿਸਟਰੀ ਕਰਾਉਣੀ ਹੋਵੇ ਕਹਿੰਦਾ ਭਾਊ ਹੁਣ ਬਿਆਨਾ ਹੋ ਗਿਆ, ਹੁਣ ਨਹੀਂ ਪਿੱਛੇ ਹਟ ਸਕਦੇ। ਜ਼ਬਾਨ ਤੁਸੀਂ ਲੋਕਾਂ ਨਾਲ ਕੀਤੀ, ਘਰ ਘਰ ਜਾ ਕੇ ਫਾਰਮ ਭਰਾਏ ਕਿ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ। ਮੈਂ ਕਿਹਾ ਕੈਪਟਨ ਸਾਹਿਬ, ਤੁਸੀਂ ਚਲਾਉਣ ਤਾਂ ਦੇਣਾ ਨਹੀਂ ਆ ਜੰਤਰ ਜਾਂ ਆ ਮੋਬਾਈਲ ਫੋਨ, ਮਗਰ ਮੈਂ ਕਿਹਾ ਮੈਂ ਉਹ WhatsApp message ਚਲਾਉਣਾ ਚਾਹੁੰਦਾ ਤੁਹਾਡਾ ਤੇ ਮਨਪ੍ਰੀਤ Singh Badal ਦਾ, ਜਿਹੜੇ ਬਾਰ-ਬਾਰ ਇਹ ਕਹਿੰਦੇ ਸੀ ਭਾਵੇਂ ਆੜ੍ਹਤੀਏ ਦਾ ਕਰਜ਼ਾ ਹੈ, ਭਾਵੇਂ ਕੋਆਪਰੇਟਿਵ ਬੈਂਕ ਦਾ ਕਰਜ਼ਾ ਹੈ ਤੇ ਭਾਵੇਂ ਕਿਸੇ ਬੈਂਕ ਦੂਜੇ ਦਾ ਕਰਜ਼ਾ, ਕੋਈ ਕਰਜ਼ਾ ਵੀ ਸਾਰੇ ਕਿਸਾਨਾਂ ਦਾ ਮਾਫ ਕਰ ਦਾਂਗੇ। ਤੁਸੀਂ ਫਾਰਮ ਵੀ ਭਰਾਏ, ਕਿਸਾਨ ਦਾ ਨਾਂ ਵੀ ਲਿਖਿਆ, ਉਹਦੇ ਪਿਓ ਦਾ ਨਾਂ ਵੀ ਲਿਖਿਆ, ਉਹਦਾ ਨੰਬਰ ਵੀ ਲਿਖਿਆ, ਤੇ ਗੁੱਸਾ ਨਾ ਕਰ ਜਿਓ, ਉਹ ਫਾਰਮ ਅੱਜ ਕੱਲ੍ਹ ਨਾ ਕਿਸੇ ਪਕੌੜੇ ਵਾਲੇ ਦੇ ਜਾਂਦੇ ਰਹੋ, ਪਾਈਆ ਪਕੌੜਾ ਲੈ ਲਿਓ, ਥੱਲੇ ਉਹ ਜਿਹੜਾ ਕਾਗਜ਼ ਜਦੋਂ ਪਕੌੜੇ ਮੁੱਕ ਜਾਂਦੇ ਆ ਨਾ, ਜਿਹੜਾ ਧਿਆਨ ਨਾਲ ਵੇਖਿਆ ਉੱਥੇ ਲਿਖਿਆ ਹੁੰਦਾ ਗਜਿੰਦਰ Singh ਸਨ of Balwinder Singh, ਪਿੰਡ Majithia, ਦਸ ਲੱਖ ਮਾਫ। ਸਿੱਧਾ ਹੀ ਉਹ ਪਕੌੜੇ ਵਾਲਿਆਂ ਦੇ ਭਾਵੇਂ ਪਾਈਏ ਪਕੌੜੇ ਵਾਲੇ ਦੇ ਫਾਰਮ ਲੱਭ ਜਾਣਗੇ, ਮਗਰ Punjab ਦੀ ਸਰਕਾਰ ਜਾਂ ਕਾਂਗਰਸ ਪਾਰਟੀ ਦੇ ਕੋਲੋਂ ਫਾਰਮ ਨਹੀਂ ਲੱਭਦੇ। ਹਾਲਾਤ ਕੀ ਬਣ ਗਏ ਕਿ ਜਿਹੜੀ ਵਾਅਦਾ ਕਰਜ਼ੀ ਤੁਸੀਂ ਕੀਤੀ ਸੀ, ਅੱਜ ਡੇਢ ਸੌ ਦਿਨ ਨਹੀਂ ਸਰਕਾਰ ਦਾ ਹੋਇਆ, ਮਗਰ ਦੋ ਸੌ ਵੱਧ ਕਿਸਾਨ ਅੱਜ ਖੁਦਕੁਸ਼ੀ ਕਰ ਗਿਆ। ਤੇ ਇੱਕ ਕਿਸਾਨ ਦੀ ਤਾਂ ਚਿੱਠੀ ਵੀ ਮੈਂ ਲੈ ਕੇ ਆਇਆ, ਮੇਜਰ ਸੋਂ ਤੇੜੇ ਕਲਾਂ ਤੋਂ ਕਿਸਾਨ, ਸ਼ਾਇਦ ਹਿੰਦੁਸਤਾਨ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਕੋਈ ਕਿਸਾਨ ਇਹ ਚਿੱਠੀ ਲਿਖ ਗਿਆ ਕਿ ਮੈਂ ਪਹਿਲਾਂ ਵੋਟ ਨਹੀਂ ਕਾਂਗਰਸ ਨੂੰ ਪਾਉਂਦਾ ਸੀ, ਐਤਕੀ ਪਾਈ ਸੀ ਤੇ ਇਸ ਲਾਲਚ ਨਾਲ ਪਾਈ ਸੀ ਕਿ ਮੇਰਾ ਕਰਜ਼ਾ ਮਾਫ ਹੋ ਜੂ, ਮਗਰ ਕਰਜ਼ਾ ਤਾਂ ਕੀ ਮਾਫ ਹੋਣਾ ਸੀ, ਵਿਆਜ ਲੱਗ ਲੱਗ ਕੇ ਅੱਜ ਮੇਰਾ ਕਰਜ਼ਾ ਵੱਧ ਗਿਆ ਤੇ ਇਸ ਦੁੱਖ ਤੋਂ ਕਹਿੰਦਾ ਮੈਂ ਖੁਦਕੁਸ਼ੀ ਕਰਨ ਲੱਗਿਆ। ਤੇ ਭਰਾਵੋ, ਚਿੱਠੀ 'ਚ ਉਹਨੇ ਸਰਕਾਰ ਨੂੰ, ਕੈਪਟਨ ਅਮਰਿੰਦਰ Singh ਨੂੰ ਉਹ ਜ਼ਿੰਮੇਵਾਰ ਵੀ ਠਹਿਰਾ ਗਿਆ। ਅੱਜ ਮੈਂ ਮਨਪ੍ਰੀਤ Singh Badal ਨੂੰ ਪੁੱਛਣਾ ਚਾਹੁੰਦਾ, ਤੁਸੀਂ ਤਾਂ ਪਹਿਲਾਂ ਨਾਰਾ ਲਾਉਂਦੇ ਸੀ ਨਾ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ। ਮੈਂ ਕਿਹਾ ਹੁਣ ਜਰਾ ਪਿੰਡ 'ਚ ਜਾ ਕੇ ਚੱਲੋ, ਆ ਬਲਟੋਆ ਸਾਹਿਬ ਨੇ WhatsApp ਇੱਕ ਸੁਣਾਇਆ, ਮੇਰੇ ਵਾਲਾ ਵੀ ਸੁਣ ਲਓ। ਅੱਜ ਕੱਲ WhatsApp 'ਚ ਮੈਸੇਜ ਚੱਲਦਾ, ਕਹਿੰਦੇ ਨਾ ਕਰਜ਼ਾ ਖਤਮ ਨਾ ਕੁਰਕੀ ਖਤਮ, ਕੇਵਲ ਕਾਂਗਰਸੀਆਂ ਦੀ ਖੁਸ਼ਕੀ ਖਤਮ। ਕੱਲਾ ਇੱਕ ਕੰਮ ਹੋਇਆ ਕਿ ਤੁਹਾਡੇ ਜਿੰਨੇ ਕਾਂਗਰਸੀ ਸੀ, ਇਹ ਦਸ ਸਾਲ ਦੀ ਖੁਸ਼ਕੀ ਉਹਨਾਂ ਦੀ ਮੁੱਕਦੀ ਜਾਂਦੀ। ਮੈਂ ਅੱਜ ਕੇ ਮਨਪ੍ਰੀਤ Singh ਨੂੰ ਵੀ ਪੁੱਛਣਾ ਚਾਹੁੰਦਾ ਕਿ ਮੇਰਾ ਵੀਰ, ਮੈਨੂੰ ਹੁੰਦਾ ਤਾਂ ਦੁੱਖ ਹੈ ਗੱਲ ਕਹਿੰਦਿਆਂ ਨੂੰ, Badal ਸਾਹਿਬ ਵੈਸੇ ਜੋ ਸਰਦਾਰ ਪ੍ਰਕਾਸ਼ Singh ਜੀ Badal ਨੇ ਤੇ ਮੈਨੂੰ ਲੱਗਦਾ ਬ੍ਰਹਮਪੁਰਾ ਸਾਹਿਬ ਵਰਗੇ ਸੀਨੀਅਰ ਲੀਡਰਸ਼ਿਪ ਨੇ ਮਨਪ੍ਰੀਤ Singh ਨੂੰ ਉਹ ਗਿੱਦੜਬਾਹੇ ਦੀ ਚੋਣ ਜਿਤਾਉਣ ਨੂੰ ਬੇਅੰਤ Singh ਦੇ ਖਿਲਾਫ ਤੁਸੀਂ ਕੱਲੇ ਕੱਲੇ ਨੇ ਮੱਥਾ ਡਾਹ ਕੇ ਉਦੋਂ ਪੰਥ ਦਾ ਝੰਡਾ ਉੱਚਾ ਕੀਤਾ, ਤੇ ਜੇ ਉਹ ਪੰਥ ਦਾ ਨਹੀਂ ਬਣ ਸਕਿਆ ਤੇ ਭਰਾਵੋ ਤੁਹਾਡਾ ਬਣ ਜਾਣਾ ਸੀ। ਉਹਨੇ ਵਾਅਦਾ ਕੀ ਕਰਤਾ? ਚੋਣ ਕਮੇਟੀ ਦਾ ਚੇਅਰਮੈਨ ਕੌਣ? ਮਨਪ੍ਰੀਤ Singh Badal. ਤੇ ਚੋਣ ਕਮੇਟੀ ਦਾ ਚੇਅਰਮੈਨ ਅੱਜ Punjab ਦਾ ਖਜ਼ਾਨਾ ਮੰਤਰੀ ਹੈ। ਜੇ ਦਿਲ 'ਚ ਵਫਾਦਾਰੀ ਹੋਵੇ, ਜੇ ਮਨ 'ਚ ਸੋਚ ਹੋਵੇ ਕਿ ਮੈਂ ਸਰਦਾਰ Badal ਦੇ ਰਸਤੇ ਤੇ ਚੱਲਦਿਆਂ, ਜੇ Badal ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਬੰਬੀਆਂ ਦੇ ਬਿੱਲ ਮਾਫ ਜਾਂ ਦੋ ਸੌ ਯੂਨਿਟ ਮਾਫ ਜਾਂ ਪੈਨਸ਼ਨ ਤੇ ਸ਼ਗਨ ਦੇ ਮੈਂ ਪੂਰੇ ਕਰਤੇ, ਅੱਜ ਰੱਬ ਨੇ ਮੈਨੂੰ ਮੌਕਾ ਦਿੱਤਾ ਕਿ ਮੇਰੀ ਇੱਕ ਘੁੱਗੀ ਨਾਲ ਇਹ ਸਾਰਾ ਕਰਜ਼ਾ ਮਾਫ ਹੋ ਜਾਣਾ। ਘੁੱਗੀ ਮਾਰਨ ਦੀ ਥਾਂ ਭਰਾਵੋ ਕਦੇ ਕਮੇਟੀ ਬਣਾ ਦਿੰਦੇ ਆ, ਕਦੇ ਠੰਡੇ ਬਸਤੇ 'ਚ ਪਾ ਦਿੰਦੇ। ਜਿੰਨੀਆਂ ਕਮੇਟੀਆਂ ਬਣਦੀਆਂ ਨਾ ਜਦ ਇਹ ਠੰਡੇ ਬਸਤੇ 'ਚ ਪਾਉਣ ਨੂੰ ਫਿਰਦੀਆਂ ਨੇ। ਮੈਂ ਅੱਜ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਕੀ ਤੁਸੀਂ ਅਨਪੜ੍ਹ ਹੋ ਗਏ ਅੱਜ? ਕੀ ਤੁਹਾਨੂੰ ਗੱਲ ਸਮਝ ਨਹੀਂ ਆਉਂਦੀ? ਛੇ ਮਹੀਨੇ ਪਹਿਲਾਂ ਤੁਸੀਂ ਵਾਅਦਾ ਕੁਝ ਹੋਰ ਕਰਦੇ ਸੀ, ਅੱਜ ਕੁਝ ਹੋਰ ਕਰਦੇ ਹੋ। ਕਹਿਣ ਦਾ ਭਾਵ ਕਿ ਮਨਪ੍ਰੀਤ Singh Badal ਨੇ, ਤੁਸੀਂ ਸ਼ਹੀਦ ਭਗਤ Singh ਦਾ ਨਾਂ ਆਪਾਂ ਸਾਰੇ ਬੜੇ ਸਤਿਕਾਰ ਨਾਲ ਲੈਂਦੇ ਹਾਂ, ਸ਼ਹੀਦ ਆਜ਼ਮ ਸ਼ਹੀਦ ਭਗਤ Singh ਕਰਕੇ ਉਹਨਾਂ ਦਾ ਸਤਿਕਾਰ ਵੀ ਕਰਦੇ ਆ, ਚਰਨਾਂ 'ਚ ਸੀਸ ਵੀ ਨਿਵਾਉਂਦੇ, ਕਿਉਂਕਿ ਉਹਨਾਂ ਦੀ ਵੱਡੀ ਦੇਣ ਇਸ ਸੰਸਾਰ ਨੂੰ। ਮਗਰ ਮਨਪ੍ਰੀਤ Singh Badal ਨੇ ਜਦ ਠੱਗੀ ਮਾਰਨੀ ਹੋਵੇ ਨਾ, ਉਹ ਮਨਪ੍ਰੀਤ Singh Badal ਫਿਰ ਸ਼ਹੀਦ ਭਗਤ Singh ਦੀ ਆੜ ਤੇ ਕਿ ਲੋਕਾਂ ਨੇ ਮੇਰੇ ਤੇ ਬੇਭਰੋਸਗੀ ਨਹੀਂ ਕਰਨੀ, ਉਹਨਾਂ ਦਾ ਨਾਂ ਲੈ ਕੇ ਫਿਰ ਠੱਗੀ ਮਾਰਨ ਦੀ ਗੱਲ ਕਰਦਾ, ਜਿਹਦੀ ਮੈਂ ਨਿੰਦਿਆ ਕਰਦਾ। ਜਦੋਂ ਪਾਰਟੀ ਬਣਾਉਣੀ ਸੀ, ਜਦੋਂ ਸਰਦਾਰ Badal ਕੋਲੋਂ ਅੱਡ ਹੋਇਆ, ਉਦੋਂ ਕਿੱਥੇ ਗਿਆ? ਸ਼ਹੀਦ ਭਗਤ Singh ਨਗਰ, ਖਟਕੜ ਕਲਾਂ। ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਚੋਂ ਕੋਈ ਘੱਟ ਸਤਿਕਾਰ ਕਰਦਾ, ਮਗਰ ਉੱਥੋਂ ਦੀ ਮਿੱਟੀ ਚੁੰਮ ਕੇ ਮਿੱਟੀ ਨੂੰ ਐ ਫੜ ਕੇ ਸਹੁੰ ਖਾਧੀ ਸੀ ਕਿ ਮੈਂ ਕਦੇ ਕਾਂਗਰਸ ਪਾਰਟੀ ਨਾਲ ਨਹੀਂ ਜਾਊਂਗਾ। ਅੱਜ ਸਰਦਾਰ ਮਨਪ੍ਰੀਤ Singh Badal, ਕੀ ਗੱਲ ਹੋ ਗਈ? ਸ਼ਹੀਦ ਭਗਤ Singh ਦੀ ਮਿੱਟੀ ਦੀ ਸਹੁੰ ਖਾ ਕੇ ਅੱਜ ਕੀ ਮੁਸ਼ਕਲ ਹੋ ਗਈ ਕਿ ਅੱਜ ਤੁਸੀਂ ਕਾਂਗਰਸ ਪਾਰਟੀ 'ਚ ਵੜੇ ਫਿਰਦੇ ਹੋ? ਫਿਰ ਦੂਜੀ ਗੱਲ, ਕਾਂਗਰਸ ਦੇ ਹਰ ਇਲੈਕਸ਼ਨ ਤੋਂ ਪਹਿਲਾਂ ਇਹ ਵਾਅਦਾ ਵੀ ਕਰਤਾ ਸੀ ਕਿ ਹਰ ਘਰ ਨੌਕਰੀ। ਆ ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚ ਨੌਕਰੀ ਮਿਲ ਗਈ ਆ, ਮਾੜੇ ਜਿਹੇ ਹੱਥ ਖੜੇ ਕਰ ਦਿਓ। ਆ ਮਾੜਾ ਜਿਹਾ ਵਿਖਾਈ ਕੈਮਰਾ, ਜਿਨ੍ਹਾਂ ਦੇ ਘਰਾਂ 'ਚ ਨੌਕਰੀ ਮਿਲ ਗਈ ਹੈ। ਤੇ ਉਹ ਵਾਅਦਾ ਕਰਨ ਵਾਲਾ ਕੌਣ ਸੀ? ਚਲੋ ਇਹ ਗੱਲ ਛੱਡੋ, ਜਿਨ੍ਹਾਂ ਦੇ ਘਰਾਂ, ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਮਿਲ ਗਈ ਹੈ, ਕਿਸੇ ਦਾ ਫੋਨ ਆਇਆ ਹੋਵੇ ਕਿ ਤੁਹਾਡੇ ਮਾਮੇ ਦੇ ਪੁੱਤ ਨੂੰ, ਮਾਸੀ ਦੀ ਧੀ ਨੂੰ, ਫਲਾਣੇ ਨੂੰ ਨੌਕਰੀ ਮਿਲ ਗਈ ਆ, ਉਹ ਮਾੜਾ ਜਿਹਾ ਦੱਸ ਦਿਓ ਕਿ ਸਾਡੇ ਫਲਾਣੇ ਜੀ ਨੂੰ ਮਿਲ ਗਈ ਹੈ। ਮੇਰਾ ਕਹਿਣ ਦਾ ਭਾਵ ਕਿ ਹਰ ਘਰ ਨੌਕਰੀ ਮਿਲੀ, ਮਗਰ ਮਿਲੀ ਕਿਹਨੂੰ? ਸ਼ਹੀਦ ਭਗਤ Singh ਰੋਜ਼ਗਾਰ ਯੋਜਨਾ ਸਕੀਮ ਚਲਾਈ ਜ਼ਰੂਰ, ਮਗਰ ਵਿੱਚੋਂ ਨਿਕਲਿਆ ਕੀ? ਜਾਂ ਉਹ ਜਿਹੜਾ ਪਰੌਂਠੇ ਖਵਾਉਂਦਾ ਸੀ ਰਾਣਾ ਗੁਰਜੀਤ ਨੂੰ, ਕਦੇ ਆਲੂ ਦੇ, ਕਦੇ ਪਨੀਰ ਦੇ, ਕਦੇ ਮੂਲੀ ਦੇ ਤੇ ਕਦੇ ਪਿਆਜ਼ ਦੇ, ਹੁਣ ਰੇਤੇ ਦੇ ਖਵਾਉਂਦਾ ਅਮਿਤ ਬਹਾਦਰ, ਉਹਨੂੰ ਤਾਂ ਨੌਕਰੀ ਮਿਲ ਗਈ। ਅੱਜ Punjab ਦਾ ਨੌਜਵਾਨ ਪੁੱਛਦਾ ਕਿ ਸਾਡੇ ਤੋਂ ਚੰਗਾ ਤਾਂ ਅਮਿਤ ਬਹਾਦਰ ਰਹਿ ਗਿਆ ਫਿਰ, ਜਿਹੜਾ ਖਾ ਖਾ ਪਰੌਂਠੇ ਅੱਜ ਕਿੰਨੀਆਂ ਖੱਡਾਂ ਦਾ ਮਾਲਕ ਬਣ ਗਿਆ। ਤੇ ਜਾਂ ਦੂਜਾ, ਜੇ ਨੌਕਰੀ ਮਿਲੀ ਤੇ ਇਕੱਲੇ ਬੇਅੰਤ Singh ਦੇ ਟੱਬਰ 'ਚ, ਜਿੱਥੇ ਇੱਕ ਪਹਿਲਾਂ ਐਮਪੀ ਸੀ, ਇੱਕ ਐਮਐਲਏ ਸੀ, ਉਹ ਤੀਜੇ ਨੂੰ ਡਿਪਟੀ ਬਣਾਤਾ। ਭਰਾਵੋ, ਜੇ ਇਸੇ ਨਾਂ ਲਈ ਸ਼ਹੀਦ ਭਗਤ Singh ਦਾ ਨਾਂ ਰੱਖਣਾ ਸੀ ਕਿ ਲੋਕਾਂ ਨੇ ਸ਼ੱਕ ਨਹੀਂ ਕਰਨਾ, ਅੱਜ ਹਾਲਾਤ ਇਹ ਬਣੇ ਆ। ਮੈਂ ਕੱਲ ਕਹਿਣਾ ਹੁੰਨਾ ਕਿ ਸਰਕਾਰ ਕੈਪਟਨ ਦੀ ਨਹੀਂ, ਸਰਕਾਰ ਹੈ ਤੇ ਆ ਬੰਟੀ ਬਬਲੀ ਦੀ ਸਰਕਾਰ। ਇਹ ਦੋਵਾਂ ਨੇ ਮਾਰ ਮਾਰ ਝੂਠ, ਕਦੇ ਗੱਲ ਇੱਧਰ ਦੀ ਉੱਧਰ, ਕਦੇ ਉੱਧਰ ਦੀ ਇੱਧਰ। ਮੈਨੂੰ ਲੱਗਦਾ ਕਾਂਗਰਸੀ ਵੀ ਵਕਤ ਨੂੰ ਫੜਿਆ ਤੇ Punjab ਦੇ ਲੋਕਾਂ ਨੂੰ ਵੀ ਵਕਤ ਨੂੰ ਫੜਿਆ। ਆ ਦੋ ਬੰਟੀ ਤੇ ਬਬਲੀ ਸਮਝਦੇ ਹੋ ਨਾ ਕਿਹੜੇ ਆ? ਇੱਕ ਤਾਂ ਖਜ਼ਾਨਾ ਮੰਤਰੀ ਤੇ ਇੱਕ ਦੂਜਾ ਮੰਤਰੀ। ਉਹ ਮੈਨੂੰ ਲੱਗਦਾ ਉਹਨੂੰ ਐ ਲੱਗਦਾ ਕਿ Punjab ਦਾ ਜਿਹੜਾ ਇਹ ਗਰਾਊਂਡ ਆ, Punjab ਦੇ ਜਿਹੜੇ ਲੋਕ ਆ, ਇਹ ਕਿੱਥੇ ਉਹ ਲਾਫਟਰ ਚੈਨਲ ਹੀ ਆ ਜਿੱਥੇ ਰੋਜ਼ ਸ਼ਾਮ ਨੂੰ ਜਾ ਕੇ ਰੌਲਾ ਦੰਦੀਆਂ ਦੁੰਦੀਆਂ ਕੱਢਦਾ ਐ, ਹੱਥ ਮਾਰਦਾ ਐ, ਗੁਰੂ ਐ ਸ਼ੁਰੂ ਪਤਾ ਨਹੀਂ ਕਰਦਾ ਫਿਰਦਾ, ਉਹ ਕੰਮ ਕਰੀ ਜਾਂਦਾ। ਮੈਂ ਤਾਂ ਉਹਨੂੰ ਭਾਊ ਨੂੰ ਇੱਕ ਗੱਲ ਪੁੱਛੀ, ਮੈਂ ਕਿਹਾ ਤੂੰ ਕਿੱਡਾ ਬੇਜ਼ਬਾਨਾ ਬੰਦਾ ਹੈ। ਮੈਂ ਕਿਹਾ ਅੱਜ ਮੈਂ ਵਿਧਾਨ ਸਭਾ 'ਚ ਗੱਲ ਸਿੱਧ ਕਰਨ ਲੱਗਿਆ ਤੇ ਮੈਂ ਸਪੀਕਰ ਸਾਹਿਬ ਨੂੰ ਆਖਿਆ, ਮੈਂ ਸਪੀਕਰ ਸਾਹਿਬ ਜੇ ਮੈਂ ਝੂਠਾ ਤੇ ਦੋ ਤਿੰਨ ਐਮਐਲਏ ਅੱਗੇ ਤੁਸੀਂ ਕੱਢਤੇ ਆ ਤੇ ਮੈਨੂੰ ਵੀ ਕੱਢ ਦਿਓ, ਮਗਰ ਜੇ ਮੈਂ ਸੱਚਾ ਤੇ ਫਿਰ ਮੇਰੀ ਗੱਲ ਹੋ ਲੈਣ ਦਿਓ। ਉਹਨਾਂ ਨੂੰ ਅੰਦਾਜ਼ਾ ਨਹੀਂ ਸੀ Majithia ਬੋਲੂਗੀ। ਮੈਂ ਕਿਹਾ ਇਹਨੂੰ ਇੱਕ ਗੱਲ ਪੁੱਛਿਓ, ਆ ਜਿਹੜਾ ਇੱਥੇ ਬੈਠਿਆ ਤੁਹਾਡਾ, ਜਿਹੜਾ ਮਿੰਟ ਬਾਅਦ ਇੱਥੇ ਨੱਚਣ ਦੀ ਕਰਦਾ, ਇਹਨੂੰ ਯਾਦ ਕਰਾਉਣਾ ਪੈਂਦਾ ਕਿ ਇਹ ਵਿਧਾਨ ਸਭਾ ਹੈ, ਇਹ ਤੇਰਾ ਉਹ ਬਿੱਗ ਬਾਸ ਜਾਂ ਲਾਫਟਰ ਚੈਨਲ ਨਹੀਂ ਹੈ। ਕੀ ਆਖਿਆ ਸੀ ਇਹਨੇ? ਮੈਂ ਕਿਹਾ ਇਹ ਆਪ ਕਹਿੰਦਾ ਹੁੰਦਾ ਸੀ ਕਿ ਕਾਂਗਰਸ ਪਾਰਟੀ ਮੁੰਨੀ ਨਾਲੋਂ ਵੱਧ ਬਦਨਾਮ। ਮੈਂ ਕਿਹਾ ਤੂੰ ਆਖੀ ਸੀ ਕਿ ਨਹੀਂ ਆਖੀ ਸੀ? ਤੇ ਫਿਰ ਅੱਖਾਂ 'ਚ ਅੱਖਾਂ ਨਾ ਪਾਵੇ, ਕਦੇ ਤਾਂਹ ਨੂੰ ਵੇਖੇ, ਕਦੇ ਠਾਂਹ ਨੂੰ ਵੇਖੇ। ਮੈਂ ਕਿਹਾ ਇਹ ਉਹੀ ਨਹੀਂ ਜਿਹੜਾ ਬਾਰ-ਬਾਰ ਇਹ ਗੱਲ ਕਹਿੰਦਾ ਸੀ ਕਿ ਅੱਜ ਕਾਂਗਰਸ ਪਾਰਟੀ ਨੇ ਪਿਛਲੇ ਚਾਲੀ ਪੰਜਾਹ ਸਾਲਾਂ 'ਚ ਲੋਕਾਂ ਨੂੰ ਦਿੱਤਾ ਕੀ? ਮੈਂ ਕਿਹਾ ਇਹਦੇ ਲਫ਼ਜ਼ ਸੀ ਦੋ ਹਜ਼ਾਰ ਪੰਦਰਾਂ 'ਚ ਕਿ ਦਿੱਤਾ ਬਾਬਾ ਜੀ ਕਾ ਠੁੱਲੂ। ਇਹ ਇਹਦੇ ਲਫ਼ਜ਼ ਸਨ। ਮੈਂ ਕਿਹਾ ਇਹ ਮੁੱਕਰਦਾ ਤੇ ਦੱਸੋ। ਫਿਰ ਮੈਂ ਇਹਦੇ ਦੋ ਤਿੰਨ ਪਿਆਰੇ ਪਿਆਰੇ ਅਲਫਾਜ਼ ਹੋਰ ਕੱਢ ਕੇ ਲਿਆਇਆ। ਕਹਿੰਦਾ ਕਾਂਗਰਸ ਮੁੰਨੀ ਤੋਂ ਜ਼ਿਆਦਾ ਬਦਨਾਮ ਹੋ ਗਈ, ਸਾਡੇ ਕੋਲ ਦੁਲਾਰਾ ਵੀ ਹੈ ਤੇ ਬਰਾਤ ਵੀ ਹੈ, ਤੇ ਦੂਜੇ ਪਾਸੇ ਅੱਗੇ ਅੱਗੇ ਮਨਮੋਹਨ Singh ਤੇ ਪਿੱਛੇ ਪਿੱਛੇ ਚੋਰਾਂ ਦੀ ਬਰਾਤ ਵੀ ਹੈ। ਤੇ ਅੱਜ ਮੈਂ ਪੁੱਛਣਾ ਚਾਹੁੰਦਾ, ਜੇ ਕਾਂਗਰਸ ਪਾਰਟੀ ਮੁੰਨੀ ਨਾਲੋਂ ਵੱਧ ਬਦਨਾਮ ਹੈ, ਜੇ ਮਨਮੋਹਨ Singh ਨੂੰ, ਜਿਹਨੂੰ ਅਸੀਂ ਸਾਰੇ ਇਸ ਗੱਲ ਦਾ ਸਤਿਕਾਰ ਕਰਦੇ ਹਾਂ ਕਿ ਇੱਕ ਸਰਦਾਰ ਪ੍ਰਧਾਨ ਮੰਤਰੀ ਬਣਿਆ ਸੀ, ਮਗਰ ਮਨਮੋਹਨ Singh ਵਾਸਤੇ ਇਹਨੇ ਕੀ ਲਫ਼ਜ਼ ਵਰਤੇ ਸਨ? ਕਹਿੰਦਾ Modi ਸਾਹਿਬ ਤਾਂ ਸ਼ਾਨਦਾਰ ਹੈ, ਜਾਨਦਾਰ ਹੈ, ਤੇ ਕਹਿੰਦਾ ਮਨਮੋਹਨ Singh ਨਾ ਸਰਦਾਰ ਹੈ ਤੇ ਨਾ ਹੀ ਅਸਰਦਾਰ ਹੈ। ਅਸੀਂ ਉਹਨੂੰ ਅਰਥ ਸ਼ਾਸਤਰੀ ਕਹਿੰਦੇ ਸੀ, ਇਹ ਭਾਊ ਉਹਨੂੰ ਵਿਅਰਥ ਸ਼ਾਸਤਰੀ ਕਹਿੰਦਾ ਸੀ। ਮੈਂ ਕਿਹਾ ਜਿਹਦੀ ਜ਼ਬਾਨ, ਇੱਕ ਜ਼ਮਾਨਾ ਸੀ ਆ ਮਜੀਠੇ ਵਾਲੇ ਬੈਠੇ ਆ, ਜਦੋਂ ਐਮਪੀ ਬਣਿਆ ਸੀ ਕਿੰਨੇ ਤੇ ਬਣਿਆ ਸੀ? ਸਤਵੰਜਾ ਸੌ ਤੇ। ਤੇ ਜਿੱਤਿਆ ਕਿਹਦੇ ਕਰਕੇ? ਆ ਤੁਹਾਡੇ ਹਲਕੇ ਦੋ ਤਿੰਨ ਹਲਕਿਆਂ ਲੋਪੋਕੇ ਸਾਹਿਬ ਬੈਠੇ ਆ, ਤੇ ਕੀ ਕਹਿੰਦਾ ਸੀ? ਚੰਮ ਦੀਆਂ ਜੁੱਤੀਆਂ ਬਣਵਾ ਲਿਓ। ਤੇ ਮੈਂ ਕਿਹਾ ਇਹ ਜੇ Modi ਦਾ ਸਾਹਿਬ ਦਾ ਨਹੀਂ ਬਣਿਆ, ਜਿਹਨੇ ਇਹਨੂੰ ਕਾਤਲ ਸਜ਼ਾ ਹੋ ਗਈ ਕਤਲ ਦੀ, ਜੇਟਲੀ ਸਾਹਿਬ ਨੇ ਇਹਨੂੰ ਬਚਾ ਲਿਆ ਵਕਾਲਤ ਕਰਕੇ, ਉਹਦਾ ਨਹੀਂ ਬਣਿਆ। ਤੇ ਮੈਂ ਕਿਹਾ ਕੈਪਟਨ ਅਮਰਿੰਦਰ Singh ਉਹ ਥੋੜੇ ਦਿਨ ਹੀ ਬਾਕੀ ਆ ਜਦੋਂ ਨੰਬਰ ਤੇਰਾਂ ਵੀ ਲੱਗ ਜਾਣਾ। ਤੇ ਲੱਗ ਗਿਆ। ਆ ਚਾਰ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ, ਕੱਲੇ ਕੱਲੇ ਐਮਐਲਏ ਨੂੰ ਫੋਨ ਗਿਆ ਕਿ ਪੰਜ ਤੂੰ ਲਿਆਈ, ਪੰਜ ਤੂੰ ਲਿਆਈ, ਪੰਜ ਤੂੰ ਲਿਆਈ। ਉਹਨਾਂ ਨੇ ਆਪਸ 'ਚ ਗੱਲ ਕਰ ਲਈ, ਕਹਿੰਦੇ ਯਾਰ ਦਸਾਂ ਨੂੰ ਫੋਨ ਆ ਗਿਆ, ਪੰਜ ਪੰਜ ਕਰਕੇ ਤਾਂ ਪੰਜਾਹ ਹੋ ਗਏ। ਕਹਿੰਦੇ ਇਹਦਾ ਪਤਾ ਕੋਈ ਨਹੀਂ ਕਿਹੜਾ ਪੁਆੜਾ ਪਾਊ, ਸਾਰਿਆਂ ਨੂੰ ਮਰਵਾਊ। ਤੇ ਉਹ ਕੱਲੇ ਕੱਲੇ ਚਲੇ ਗਏ। ਉਹਨੇ ਜਦੋਂ ਕੈਪਟਨ ਅਮਰਿੰਦਰ Singh ਦੇ ਉਲਟ ਸੂਈ ਰੱਖੀ, ਉਹ ਸਾਰਿਆਂ ਨੂੰ ਇਕੱਠੇ ਹੀ ਪਿਸ਼ਾਬ ਆ ਗਿਆ ਤੇ ਸਾਰੇ ਬਾਥਰੂਮ ਭੱਜ ਗਏ, ਉੱਥੇ ਰਿਹਾ ਹੀ ਕੋਈ ਨਹੀਂ। ਹਾਲਾਤ ਇਹ ਬਣ ਗਏ। ਮੈਂ ਕਈ ਗੱਲ ਮੈਂ ਵਿਧਾਨ ਸਭਾ 'ਚ ਪਹਿਲਾਂ ਕਹੀ ਸੀ ਕਿ ਇਹ ਬੰਦਾ ਕਿਸੇ ਦਾ ਨਹੀਂ ਬਣਿਆ। ਅੱਜ ਵੀ ਮੈਂ ਨਵਜੋਤ Singh ਸਿੱਧੂ ਨੂੰ ਇਹ ਕਹਿੰਦਾ, ਤੂੰ ਇੱਟ ਇੱਕ ਵੀ ਲਾਈ ਛੇ ਮਹੀਨੇ 'ਚ, ਕੱਲਾ ਲੋਕਾਂ ਨੂੰ ਗੁੰਮਰਾਹ ਕਰਨ ਦਾ ਅੱਜ ਵੀ ਚੈਲੰਜ ਦਿੰਦੇ ਤੈਨੂੰ। ਜੇ ਕੋਈ ਤੇਰੀ ਸਰਕਾਰ ਹੈ, ਤੂੰ ਬੰਟੀ ਬਬਲੀ ਉਹਦੇ 'ਚ ਵਜ਼ੀਰ ਹੈ, ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ ਉੱਤੇ ਕਾਰਵਾਈ ਕਰਾਓ। ਲੋਕਾਂ ਨਾਲ ਕੀਤੇ ਹੋਏ ਵਾਅਦੇ ਤੋਂ ਨਹੀਂ ਭੱਜਣ ਦੇਵਾਂਗੇ। ਜਿਹੜੇ ਲੋਕਾਂ ਨੂੰ ਆਖਿਆ ਸੀ, ਆ ਲੋਧੀ ਨੰਗਲ ਸਾਹਿਬ ਦੇ ਅਸੀਂ ਹਲਕੇ ਗਏ ਸੀ, ਮੈਂ ਗੱਲ ਮੁਕਾਉਣ ਲੱਗਿਆ। ਲੋਧੀ ਨੰਗਲ ਸਾਹਿਬ ਕਹਿੰਦੇ, ਕਈ ਕਹਿੰਦੇ ਸਰਕਾਰ ਕਿਉਂ ਬਦਲ ਗਈ? ਕਹਿੰਦੇ ਜਦੋਂ